ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਰਵਨੀਤ ਬਿੱਟੂ ਦੇ ਯੂ ਟਰਨ ਪਿੱਛੇ ਕੀ ਰਾਜ ਹੈ? ਜੇ ਅੰਮ੍ਰਿਤਪਾਲ ਸਿੰਘ ਜਿੱਤ ਗਿਆ ਤਾਂ ਪੰਜਾਬ ਦਾ ਰਹਿਣਾ ਕੁਛ ਨਹੀਂ, ਇੱਥੇ ਬੰਬ ਚੱਲਣਗੇ, ਇਦਾਂ ਦੀਆਂ ਗੱਲਾਂ ਕਹਿਣ ਵਾਲੇ ਰਵਨੀਤ ਬਿੱਟੂ ਨੇ ਯੂ ਟਰਨ ਕਿਵੇਂ ਲੈ ਲਿਆ?
ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ, ਅੰਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਫਿਰ ਪੰਜਾਬ 'ਚ ਰਹਿਣ ਦੀ ਲੋੜ ਨਹੀਂ ਆਪਾਂ।
ਤੇ ਮੈਂ ਵੀ ਦੱਸ ਦਿੰਦਾ।
ਪੂਰਾ ਜ਼ੋਰ ਲੱਗਿਆ ਹੋਇਆ। ਇਹ ਪਤਾ ਕਰ ਲਿਓ, ਜਿੰਨੀਆਂ ਏਜੰਸੀਆਂ ਜਿੰਨੇ ਪੰਜਾਬ ਨੂੰ ਤੋੜਨ ਦੇ ਪਿਤਾ ਜੀ ਦਾ ਬਿਆਨ ਵੀ ਸੁਣਿਆ ਹੈ ਤੇ ਇਹ ਕੀ ਅੱਗੇ ਮੋੜ ਲੈਂਦਾ ਇਸ ਗੱਲ 'ਚ, ਕਿਉਂਕਿ ਆਹ ਚੀਜ਼ ਤਾਂ ਮੇਰੇ ਨਾਲ ਨਿੱਜੀ ਜੁੜੀ ਹੋਈ ਸੀ, ਜਿਹੜੀ ਆਪਣੀ ਬੰਦੀ ਸਿੱਖਾਂ ਵਾਲੀ ਗੱਲ ਆ, ਮੇਰੇ ਨਾਲ ਨਿੱਜੀ ਜੁੜੀ ਹੋਈ ਸੀ। ਅੰਮ੍ਰਿਤਪਾਲ ਹੋਣਾਂ ਵਾਲੀ ਗੱਲ ਆ ਜਿਹੜੀ, ਉਹ ਮੇਰੇ ਨਾਲ ਨਿੱਜੀ ਨਹੀਂ ਜੁੜੀ ਹੋਈ। ਉਹ ਸੂਬਾ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੇ ਐਨ ਐਸ ਏ ਲਾਇਆ ਮਿਲ ਕੇ, ਉਹਨਾਂ ਦੇ ਖਿਲਾਫ ਕਾਨੂੰਨ ਲਾਇਆ। ਮੈਂ ਜ਼ਰੂਰ ਇਹ ਕੋਸ਼ਿਸ਼ ਜ਼ਰੂਰ ਕਰੂੰਗਾ ਵੀ ਮੈਂ ਉਹਨਾਂ ਦੇ ਪਰਿਵਾਰ ਨੂੰ ਮਿਲਾਂ, ਉਹਨਾਂ ਦੇ ਨਾਲ ਇੱਕ ਮਿਨਿਸਟਰ ਹੋਣ ਨਾਤੇ ਸੈਂਟਰ ਦਾ, ਉਹਨਾਂ ਨਾਲ ਜ਼ਰੂਰ ਗੱਲਬਾਤ ਆ ਜਿਹੜੀ ਉਹਨਾਂ ਦੀ ਸਮਝਾਂ ਵੀ ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ। ਤੁਸੀਂ ਜਾ ਕੇ ਅੰਦਰ ਮਿਲਦੇ ਹੋ ਅੰਮ੍ਰਿਤਪਾਲ।
ਰਵਨੀਤ ਬਿੱਟੂ ਦੇ ਯੂ ਟਰਨ ਪਿੱਛੇ ਕੀ ਰਾਜ ਹੈ? ਜੇ ਅੰਮ੍ਰਿਤਪਾਲ ਸਿੰਘ ਜਿੱਤ ਗਿਆ ਤਾਂ ਪੰਜਾਬ ਦਾ ਰਹਿਣਾ ਕੁਛ ਨਹੀਂ, ਇੱਥੇ ਬੰਬ ਚੱਲਣਗੇ, ਇਦਾਂ ਦੀਆਂ ਗੱਲਾਂ ਕਹਿਣ ਵਾਲੇ ਰਵਨੀਤ ਬਿੱਟੂ ਨੇ ਯੂ ਟਰਨ ਕਿਵੇਂ ਲੈ ਲਿਆ? ਕੀ ਅਮਰੀਕਾ ਦੇ ਦਬਾਅ ਹੇਠ ਰਵਨੀਤ ਬਿੱਟੂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਮਿਲਣ ਦੀ ਇੱਛਾ ਜ਼ਾਹਿਰ ਕੀਤੀ ਹੈ? ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਸਾਰਾ ਜਸਪ੍ਰੀਤ ਸਿੰਘ ਅਟਾਰਨੀ ਵੱਲੋਂ ਅਮਰੀਕਾ ਦੀ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਤੱਕ ਕੀਤੀ ਪਹੁੰਚ ਕਾਰਨ ਹੋ ਰਿਹਾ ਹੈ। ਜਸਪ੍ਰੀਤ ਸਿੰਘ ਅਟਾਰਨੀ ਦੇ ਕਹਿਣ ਤੇ ਰੋ ਖੰਨਾ ਨੇ ਜੈ ਸ਼ੰਕਰ ਨੂੰ ਫੋਨ ਕੀਤਾ ਕਿ ਚਾਰ ਲੱਖ ਵੋਟਾਂ ਨਾਲ ਜਿੱਤੇ ਸਿੱਖ ਆਗੂ ਅੰਮ੍ਰਿਤਪਾਲ ਸਿੰਘ ਦਾ ਜੇਲ੍ਹ ਵਿੱਚ ਹੋਣਾ, ਉਹ ਵੀ ਬਿਨਾਂ ਕਿਸੇ ਕ੍ਰਿਮੀਨਲ ਕੇਸ ਦੇ, ਸਿਰਫ ਐਨ ਐਸ ਏ ਤਹਿਤ ਸਿੱਧੀ ਸਿੱਧਾ ਮਨੁੱਖੀ ਹੱਕਾਂ ਦੀ ਉਲੰਘਣਾ ਅਤੇ ਧਰਮ ਦਾ ਪ੍ਰਚਾਰ ਕਰਨ ਦੀ ਧਾਰਮਿਕ ਆਜ਼ਾਦੀ ਤੋਂ ਅੰਮ੍ਰਿਤਪਾਲ ਸਿੰਘ ਨੂੰ ਵਾਂਝੇ ਰੱਖਣਾ ਹੈ, ਜੋ ਅਮਰੀਕਾ ਦੀ ਇੰਟਰਨੈਸ਼ਨਲ ਪਾਲਿਸੀ ਦੇ ਵਿਰੁੱਧ ਹੈ ਅਤੇ ਉਸ ਦੀ ਧਾਰਮਿਕ ਆਜ਼ਾਦੀ ਤੇ ਹਮਲਾ ਹੈ। ਉਸ ਸਮੇਂ ਉੱਥੇ ਰਵਨੀਤ ਬਿੱਟੂ ਵੀ ਮੌਜੂਦ ਸਨ। ਉਹਨਾਂ ਨੂੰ ਪਤਾ ਲੱਗਿਆ ਕਿ ਸਰਕਾਰਾਂ ਚਲਾਉਣ ਲਈ ਇੰਟਰਨੈਸ਼ਨਲ ਸੰਬੰਧ ਸਭ ਤੋਂ ਅਹਿਮ ਹੁੰਦੇ ਹਨ। ਚੋਣਾਂ ਵਿੱਚ ਜੋ ਮਰਜ਼ੀ ਕਿਸੇ ਨੂੰ ਦਹਿਸ਼ਤਗਰਦ ਕਹੀ ਜਾਈਏ, ਇੰਟਰਨੈਸ਼ਨਲ ਲੈਵਲ ਤੇ ਜੋ ਅੰਮ੍ਰਿਤਪਾਲ ਸਿੰਘ ਜਾਂ ਕਿਸੇ ਦੀ ਵੀ ਕੋਈ ਛਵੀ ਹੈ, ਉਹ ਉਹ ਹੀ ਰਹਿਣੀ ਹੈ। ਇਸ ਕਰਕੇ ਯੂ ਟਰਨ ਲੈਂਦਿਆਂ ਉਸਨੇ ਹੁਣ ਉਸੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਮਿਲਣ ਦੀ ਇੱਛਾ ਜ਼ਾਹਰ ਕਰ ਦਿੱਤੀ, ਜਿਸ ਨੂੰ ਕਹਿੰਦਾ ਸੀ ਕਿ ਜੇ ਅੰਮ੍ਰਿਤਪਾਲ ਸਿੰਘ ਜਿੱਤ ਗਿਆ ਤਾਂ ਬੰਬ ਚੱਲਣਗੇ, ਆਹ ਹੋ ਜਾਊ, ਉਹ ਹੋ ਜਾਊ। ਜਾਣਕਾਰੀ ਜਾਣਕਾਰੀ ਮੁਤਾਬਕ ਦੋ ਵਾਰੀ ਸੈਨੇਟਰ ਰਹਿ ਚੁੱਕੇ ਰੋ ਖੰਨਾ ਵਿਦੇਸ਼ ਮੰਤਰੀ ਜੈ ਸ਼ੰਕਰ ਦੇ ਕਰੀਬੀ ਹਨ ਅਤੇ ਅਮਰੀਕਾ ਨੇ ਇਹ ਵੀ ਕਿਹਾ ਹੈ ਕਿ ਜੇ ਤੁਸੀਂ ਅਮਰੀਕਾ ਨਾਲ ਚੰਗੇ ਸਬੰਧ ਚਾਹੁੰਦੇ ਹੋ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰ ਦਿੱਤਾ ਜਾਵੇ। ਸੂਤਰਾਂ ਤੋਂ ਅੱਗੇ ਮਿਲੀ ਜਾਣਕਾਰੀ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਇਹੀ ਜਵਾਬ ਦਿੱਤਾ ਜਾਵੇਗਾ ਕਿ ਪਹਿਲਾਂ ਬਾਕੀ ਬੰਦੀ ਸਿੰਘ ਰਿਹਾ ਕਰੋ, ਫਿਰ ਮਿਲਾਂਗੇ।